ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਪਹੁੰਚੇ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਇੱਕ ਤਾਜੀ ਸੂਈ ਗਾਂ ਤੁਹਾਨੂੰ ਦਿਖਾਉਣੀ ਆ, ਇੱਕ ਆ ਕਾਫੀ ਚੰਗੇ ਕੱਦ ਕਾਠ ਵਾਲੀ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ ਤੇ ਦੋ ਤੁਹਾਨੂੰ ਆਹ ਵਾਲੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਠੀਕ ਠਾਕ ਜੀ।
ਠੀਕ ਠਾਕ ਚਾਹੀਏ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸੀ ਨਾਲ ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ। ਠੀਕ ਹੈ ਜੀ।
ਹਾਂਜੀ,
ਤੇ ਅੱਜ ਫਿਰ ਚਾਰ ਪਸ਼ੂ ਆਪਣੇ ਕੋਲ?
ਅੱਜ ਚਾਰ ਪਸ਼ੂ ਹਰਪ੍ਰੀਤ ਜੀ।
ਠੀਕ ਹੈ ਜੀ। ਸ਼ੁਰੂਆਤ ਫਿਰ ਝੋਟੀ ਤੋਂ ਹੀ ਆਪਾਂ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਇੱਥੋਂ ਕਰ ਲਓ।
ਥੋੜਾ ਡਰਦੀ ਡਰਦੀ ਜੀ ਆ ਸਾਡੇ ਕੋਲ। ਕਿੰਨਵਾਂ ਸੂਆ ਅੱਜ ਵੀਰ ਜੀ ਇਹਦਾ?
ਇਹ ਹਰਪ੍ਰੀਤ ਪਹਿਲਾ ਸੂਆ ਸੂਈ ਹੈ।
ਪਹਿਲਾ ਸੂਆ ਸੂਈ। ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਹਾਂਜੀ, ਸੂਈ ਨੂੰ ਹਰਪ੍ਰੀਤ ਜੀ ਕੋਈ ਵੀਹ ਦਿਨ ਲਾਲੇ, ਕੋਈ ਪੰਜੀ ਦਿਨ ਲਾਲੇ, ਜ਼ਿਆਦਾ ਚਿਰ ਨਹੀਂ ਹੋਇਆ ਤੇ ਬੱਚਾ ਇਹਦਾ ਗਿਆ ਮਰ।
ਅੱਛਾ ਅੱਛਾ, ਬੱਚਾ ਨਹੀਂ ਹੈਗਾ ਇਹਦਾ।
ਹਾਂ, ਠੰਡ 'ਚ ਹਰਪ੍ਰੀਤ ਤੁਹਾਨੂੰ ਪਤਾ ਬੱਚੇ ਮਰ ਜਾਂਦੇ ਆ, ਘਰ ਵਾਲੇ ਉਹਨੇ ਸਾਂਭਦੇ ਨਹੀਂ ਆ।
ਠੀਕ ਠੀਕ। ਹਾਂਜੀ, ਬਾਕੀ ਹੁਣ ਮੌਸਮ ਵੀ ਕਾਫੀ ਠੰਡਾ ਹੋ ਗਿਆ ਵਾ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਹਰਪ੍ਰੀਤ ਇਹ ਥੱਲੇ ਹੈਗਾ ਸੀ ਅੱਠ ਕਿਲੋ, ਆਪਣੇ ਘਰ ਇਹਨੇ ਦਿਹਾੜੀ ਜੀ ਨਹੀਂ ਲਾਇਆ, ਹੁਣ ਛੇ ਕਿਲੋ ਦੀ ਗਰੰਟੀ ਦੇਵਾਂਗੇ ਹਰਪ੍ਰੀਤ ਜੀ।
ਅੱਛਾ, ਛੇ ਕਿੱਲੋ ਹੈਗਾ ਦੁੱਧ।
ਹਾਂ, ਛੇ ਕਿਲੋ ਪੱਕਾ।
ਤੇ ਮਿਲਦੀ ਕਿੱਦਾਂ ਜੇ?
ਹਰਪ੍ਰੀਤ ਜਿੱਦਣ ਆਪਾਂ ਲਿਆਂਦੀ ਉਦਣ ਮਿਲੀ ਟੀਕੇ ਤੇ, ਹੁਣ ਮਿਲਦੀ ਆ ਪਹਾੜੇ ਤੇ।
ਅੱਛਾ, ਹੁਣ ਪਹਾੜੇ ਤੇ ਮਿਲਦੀ ਹੈ।
ਹਾਂ, ਪਹਿਲੇ ਦਿਨ ਤੁਹਾਨੂੰ ਪਤਾ ਪਸ਼ੂ ਜਦੋਂ ਆਉਂਦਾ ਉਦੋਂ ਜੀ ਜੂ ਵੀ ਨਹੀਂ ਲਾਉਂਦਾ।
ਤੇ ਬੱਚਾ ਪਿੱਛੋਂ ਮਰਿਆ ਹੀ ਆਇਆ?
ਹਾਂ, ਪਿੱਛੋਂ ਮਰਿਆ ਆਇਆ।
ਠੀਕ ਹੈ, ਲਿਆ ਫਿਰ ਖੋਲੋ ਹਾਂ, ਤੋਰ ਦਈਏ।
ਹਾਂ
ਹੁਣ ਪਹਾੜੇ ਤੇ ਮਿਲਦੀ ਜੇ।
ਹਾਂ, ਹੁਣ ਹਰਪ੍ਰੀਤ ਪਹਾੜੇ ਤੇ ਮਿਲਦੀ।
ਬਾਕੀ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਮੌਕੇ ਤੇ ਦੁੱਧ ਜਿਹੜਾ ਇਹਦੇ ਕੋਲ ਛੇ ਕਿੱਲੋ ਦੱਸਦੇ ਆ ਤੇ ਪਹਿਲਾ ਹੀ ਸੂਆ ਜਿਹੜਾ ਦੱਸਦੇ ਇਹਦਾ। ਲੈ ਆਓ ਜੀ। ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਚਾਖ ਕੇ ਖੜੇ। ਕਿੰਨੇ ਚ ਪਹੁੰਚ ਕਰਨੀ ਵੀਰ ਜੀ ਇਹਦੀ ਫਿਰ ਆਪਾਂ?
ਹਰਪ੍ਰੀਤ ਜੇ ਇਹਦੇ ਬੱਚਾ ਹੁੰਦਾ ਫਿਰ ਤਾਂ ਪੰਜਾਹ ਹਜ਼ਾਰ ਦੀ ਹੋਣੀ ਸੀ, ਅੱਗੋਂ ਜਿੰਨੇ ਤੁਸੀਂ ਆਂਦੇ ਉਹਨੇ ਕਰ ਦੇਣਾ।
ਹਾਂਜੀ ਹਾਂਜੀ, ਕਰ ਦਿਓ ਜਾਇਜ਼ ਜੀ ਫਿਰ।
ਇਹ ਹਰਪ੍ਰੀਤ ਜਿਹੜੀ ਹਾਂ ਨਾ ਕਰਨੀ ਆ ਨਾ, ਇਹ ਚਾਲੀ ਹਜ਼ਾਰ ਚ ਪਹੁੰਚ ਕਰ ਦਾਂਗੇ, ਪਹੁੰਚ ਕਰ ਦਾਂਗੇ ਹਰਪ੍ਰੀਤ ਜੀ।
ਹਾਂਜੀ, ਚਾਲੀ ਹਜ਼ਾਰ ਚ ਪਹੁੰਚ। ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਝੋਟੀ। ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਥੱਲੇ ਵੀ ਹਰਪ੍ਰੀਤ ਅੱਠ ਕਿਲੋ ਹੀ, ਇਹਨੇ ਵੀ ਦਿਹਾੜੀ ਜੀ ਨਹੀਂ ਲਾਇਆ। ਇੱਕੇ ਘਰ ਚੋਂ ਆਈਆਂ, ਉਹਨਾਂ ਥੋੜਾ ਝਗੜਾ ਜਿਹਾ ਹੋ ਗਿਆ ਸੀ, ਉਹਨਾਂ ਚਵਾਰਿਆਂ ਦੇ ਦਿੱਤੀਆਂ ਨਹੀਂ ਤੇ ਉਹਨਾਂ ਦੇ ਮੱਝਾਂ ਦੇਣ ਨੂੰ ਜੀ ਨਹੀਂ ਕਰਦਾ ਸਾਡੀਆਂ।
ਅੱਛਾ ਅੱਛਾ
ਹਰਪ੍ਰੀਤ ਇਹਦੇ ਥੱਲੇ ਵੀ ਹੁਣ ਛੇ ਕਿਲੋ ਹੀ ਆ। ਕੋਈ ਸਾਂਭ ਵਾਲਾ ਲੈ ਗਿਆ ਫਿਰ ਇਹਨਾਂ ਨੇ ਅੱਠ ਅੱਠ ਕਿਲੋ ਹੀ ਦੁੱਧ ਕਰ ਦੇਣਾ।
ਅੱਛਾ, ਇਹਦੇ ਕੋਲ ਤੇ ਬੱਚਾ ਇਹਦਾ ਵੀ ਨਹੀਂ ਹੈਗਾ ਹਨਾ?
ਬੱਚਾ ਇਹਦਾ ਵੀ ਨਹੀਂ ਹੈਗਾ ਹਰਪ੍ਰੀਤ ਜੀ।
ਤੇ ਇਹ ਕਿੱਦਾਂ ਮਿਲਦੀ ਜੀ?
ਇਹ ਹਰਪ੍ਰੀਤ ਇਹ ਉਹਨੇ ਸਗੋਂ ਇੱਕ ਦਿਨ ਟੀਕਾ ਲਾਇਆ, ਇਹਨੇ ਕੋਈ ਟੀਕਾ ਨਹੀਂ ਲਾਇਆ।
ਅੱਛਾ,
ਇਹ ਮੰਨ ਲਓ ਵੀ ਇਦਾਂ ਥਾਪੀ ਤੇ ਮਿਲਦੀ ਰਹੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਿਆ ਫਿਰ ਤੋਰ ਦੋ ਇਹਨੂੰ। ਤੇ ਥਣ ਥੁਣ ਸਭ ਪੂਰੇ ਹੀ ਆ ਸਾਰੀਆਂ ਦੇ?
ਸਾਰੇ ਓਕੇ ਰੱਖਣਾ ਦੀ ਹਰਪ੍ਰੀਤ ਗਰੰਟੀ ਆ।
ਬਾਕੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਆਪਣੀ ਚਵਾਈ ਜ਼ਰੂਰ ਕਰਕੇ ਖੜਿਆ ਕਰੋ, ਆਪਣੇ ਆਪ ਵੇਖ ਚਾਖ ਕੇ ਪਸੰਦ ਕਰਕੇ ਖੜਿਆ ਕਰੋ। ਤਾਂ ਇਹ ਕਿ ਦੋਵੇਂ ਝੋਟੀਆਂ ਵਾ, ਪਹਿਲਣਾਂ ਝੋਟੀਆਂ ਵਾ, ਕੰਪੈਕਟ ਜਿਹੇ ਹਵਾਨੇ ਜਿਹੜੇ ਇਹਨਾਂ ਦੇ। ਤੇ ਇਹਦੇ ਵਿੱਚ ਫਿਰ ਕਿੰਨੇ 'ਚ ਕਰਨੀ ਪਹੁੰਚ?
ਇਹਦੀ ਵੀ ਹਰਪ੍ਰੀਤ ਚਾਲੀ ਹਜ਼ਾਰ ਚ ਕਰ ਦਾਂਗੇ, ਇਹਦਾ ਹਜ਼ਾਰ ਛੱਡ ਦਾਂਗੇ।
ਅੱਛਾ, ਚਾਲੀ ਹਜ਼ਾਰ 'ਚ ਹੀ।
ਹਾਂਜੀ,
ਅੱਛਾ, ਤੇ ਜੇ ਕੋਈ ਜੋੜਾ ਹੀ ਲੈ ਜਾਊਗਾ ਤੇ ਮਾਨਤਾਨ ਹੋਰ ਕਰ ਦੋਗੇ
ਫਿਰ ਪੰਜ ਹਜ਼ਾਰ ਦਾ ਮਾਨਤਾਨ ਕਰਾਂਗੇ ਹਰਪ੍ਰੀਤ ਜੀ, ਇਕੱਠਾ ਹੀ, ਜੇ ਕੱਲੀ ਕੱਲੀ ਕਰੂ ਫਿਰ ਨਹੀਂ ਹੋਣਾ।
ਇਕੱਠਾ ਹੀ?
ਹਾਂਜੀ
ਅੱਛਾ, ਕੱਲੀ ਕੱਲੀ ਦਾ ਨਹੀਂ ਹੋਣਾ। ਠੀਕ ਹੈ। ਤੇ ਪਹੁੰਚ ਜਿਹੜੀ ਆਪਾਂ ਦੱਸੀ ਆ ਸੌ ਕਿਲੋਮੀਟਰ ਤੱਕ ਹੈ।
ਹਾਂ, ਸੌ ਕਿਲੋਮੀਟਰ ਤੱਕ ਪਹੁੰਚ ਹਰਪ੍ਰੀਤ ਜੀ।
ਠੀਕ ਹੈ ਜੀ। ਤੇ ਹੁਣ ਗਾਂ ਆ ਗਈ ਆਪਣੇ ਕੋਲ, ਚੈੱਕ ਪਾਸ ਜੇ ਵੀਰ ਜੀ ਇਹ?
ਹਾਂ ਹਰਪ੍ਰੀਤ ਜੀ, ਇਹ ਚੈੱਕ ਪਾਸ ਆ, ਇਹ ਪੰਜਾਹ ਦਿਨਾਂ ਦੀ ਚੈੱਕ ਪਾਸ ਜੇ, ਸੱਤ ਕਿਲੋ ਦੁੱਧ ਜੇ ਗਰੰਟੀ ਵਾਲਾ।
ਕਿੰਨੇ ਚਿਰ ਦੀ ਚੈੱਕ ਪਾਸ? ਅੱਛਾ, ਦੋ ਮਹੀਨੇ ਦੇ ਲਾਗੇ ਆ ਜਿਹੜੀ ਹੁਣ ਮਤਲਬ।
ਹਾਂ, ਦਸ ਦਿਨ ਘੱਟ ਆ। ਉਹ ਡਾਕਟਰ ਘਰ ਆ ਲੈਂਦੇ ਵੀ, ਮੈਂ ਕਿਹਾ ਵੀ ਸਾਡੀ ਗਾਂ ਸੂਣ ਵਾਲੀ, ਮੈਂ ਕਿਹਾ ਚੈੱਕ ਕਰਾ ਲੈਣ ਦਿਓ ਮੈਨੂੰ।
ਅੱਛਾ
ਫਿਰ ਡਾਕਟਰ ਨੇ ਕਿਹਾ ਵੀ ਸੌ ਪਰਸੈਂਟ ਗਾਂ ਸੂਣ ਵਾਲੀ, ਚੈੱਕ ਪਾਸ ਹਰਪ੍ਰੀਤ ਜੀ।
ਅੱਛਾ, ਸੌ ਪਰਸੈਂਟ ਚੈੱਕ ਪਾਸ ਆ। ਅੱਛਾ, ਠੀਕ ਹੈ।
ਹਾਂਜੀ, ਸੱਜਣ ਨੇ ਹਰਪ੍ਰੀਤ ਜੀ ਦੁੱਧ ਆਂਦੇ ਵੀ ਬਾਈ ਤੇਈ ਕਿਲੋ ਚ ਆਇਆ ਜੀ।
ਅੱਛਾ, ਤੇ ਅੱਛਾ,
ਹਾਂਜੀ, ਜਿਹੜਾ ਕੋਈ ਵੀਰ ਭਰਾ ਲੈ ਜਾਊਗਾ ਨਾ, ਇਹ ਗਾਂ ਜੇ ਕਹਿੰਦੇ ਵੇਚਣੀ ਹੋਊ ਤੇ ਪੰਤਾਲੀ ਹਜ਼ਾਰ ਦੀ ਮੈਂ ਖੁਦ ਲੈ ਕੇ ਆਊਂਗਾ।
ਤੇ ਹੁਣ ਕਿੰਨਾ ਦੁੱਧ ਮੌਕੇ ਤੇ?
ਹੁਣ ਸੱਤ ਕਿਲੋ ਹਰਪ੍ਰੀਤ ਜੀ ਤਿਆਰ ਜੀ।
ਸੱਤ ਕਿੱਲੋ ਦੁੱਧ ਤਿਆਰ ਹੈ।
ਹਾਂਜੀ,
ਲਿਆ ਤੋਰ ਦੋ ਫਿਰ ਇਹਨੂੰ। ਸੂਆ ਕਿੰਨਾ ਜੀ ਇਹਦਾ?
ਇਹ ਯਾਰ ਕਿ ਪਹਿਲਾ ਦੂਸਰਾ ਸੂਆ ਸੂਣਾ ਨਾ ਹਰਪ੍ਰੀਤ ਜੀ, ਵਧੂਗੀ ਹਰਪ੍ਰੀਤ ਜੀ, ਵੱਡੀ ਛੋਟੀ ਨਹੀਂ।
ਤਿਆਰ ਕਿਤੇ ਫਿਰ ਦੁੱਧ ਹੋਰ ਵਧੂਗੀ ਹਨਾ। ਬਾਕੀ ਚੰਗੇ ਕੱਦ ਕਾਠ ਵਾਲੀ ਆ, ਬਾਈ ਲੀਟਰ ਦੇ ਲਾਗੇ ਬੰਨੇ ਕਹਿੰਦੇ ਕਿ ਇਹਨੇ ਜਿਹੜਾ ਪਹਿਲੇ ਸੂਏ ਚ ਆਇਆ, ਪੂਰਾ ਵੱਡਾ ਕੱਦ ਕਾਠ ਆ। ਹੁਣ ਮੌਕੇ ਤੇ ਇਹਦੇ ਕੋਲ ਸੱਤ ਲੀਟਰ ਦੁੱਧ ਜਿਹੜਾ ਦੱਸਦੇ ਆ। ਤੇ ਇਹਦਾ ਵੀਰ ਜੀ ਕੀ ਰੱਖਣਾ ਫਿਰ ਆਪਾਂ ਮੁੱਲ?
ਇਹ ਹਰਪ੍ਰੀਤ ਜੀ ਜਿਹੜੀ ਦੇ ਦੇਣੀ ਅਠਾਰਾਂ ਹਜ਼ਾਰ ਦੇ ਦਾਂਗੇ,
ਪਹੁੰਚ ਕਰਨੀ ਕਿ ਪਹੁੰਚ ਤੋਂ ਬਿਨਾਂ?
ਚਲੋ ਪਹੁੰਚ ਹੀ ਕਰ ਦਾਂਗੇ ਹਰਪ੍ਰੀਤ ਜੀ। ਹਾਂਜੀ,
ਅੱਛਾ, ਅਠਾਰਾਂ ਹਜ਼ਾਰ ਚ ਪਹੁੰਚ ਹੀ ਕਰ ਦੋਗੇ ਸੌ ਕਿਲੋਮੀਟਰ ਤੱਕ।
ਸੌ ਕਿਲੋਮੀਟਰ ਕਰ ਦਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਈ ਐਂਡ ਤੇ ਗਾਂ। ਇਹਦੇ ਮਗਰ ਬੱਚਾ ਕੀ ਆ ਗਿਆ ਜੀ?
ਇਹਦੇ ਮਗਰ ਵੱਛੀ ਆ ਹਰਪ੍ਰੀਤ ਜੀ, ਹੈ ਸ਼ਾਇਦ ਵੱਛੀ ਬੜੀ ਚੰਗੀ ਹਰਪ੍ਰੀਤ ਜੀ ਨੇ ਦਿੱਤੀ।
ਅੱਛਾ, ਇਹਦੇ ਮਗਰ ਵੱਛੀ ਆ। ਤੇ ਇਹਨੂੰ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹਰਪ੍ਰੀਤ ਜੀ ਵੀਹ ਦਿਨ ਲਾ ਲੇ, ਕੋਈ ਬਾਈ ਦਿਨ ਲਾ ਲੇ।
ਅੱਛਾ, ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਹਾਂਜੀ, ਦੁੱਧ ਹਰਪ੍ਰੀਤ ਇਹਦੇ ਬਾਰਾਂ ਕਿਲੋ ਤਿਆਰ ਜੀ, ਬਾਰਾਂ ਕਿਲੋ ਬਿਲਕੁਲ ਤਿਆਰ ਆ, ਜਿਹੜਾ ਕੰਡੇ ਨਾਲ ਮਿਲ ਲੈਣਾ।
ਤਿਆਰ ਬਾਰਾਂ ਲੀਟਰ ਬਿਲਕੁਲ। ਲਿਆ ਫਿਰ ਤੋਰ ਦਈਏ ਇਹਨਾਂ ਨੂੰ। ਆਹ ਦੇਖ ਸਕਦੇ ਜੀ।
ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਇਹ ਯਾਰ ਵੀਰ ਪੈਂਤੀ ਹਜ਼ਾਰ ਪਹੁੰਚ ਕਰ ਦਾਂਗੇ।
ਅੱਛਾ, ਇਹਦੇ ਪੈਂਤੀ ਹਜ਼ਾਰ ਚ ਪਹੁੰਚ ਕਰ ਦੋਗੇ?
ਕਰ ਦਾਂਗੇ ਰੁਪਏ ਜੀ।
ਚਲੋ ਮੌਕੇ ਤੇ ਮਾਣ ਤਾਨ ਹੋਰ ਕਰ ਦੋਗੇ?
ਕਰ ਦਾਂਗੇ ਰੁਪਏ, ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ। ਇਹੋ ਬੇਨਤੀ ਆ ਰੁਪਏ ਜੀ, ਸੂਈਆਂ ਸਵਾਈਆਂ ਆਪਣੇ ਆਣ ਕੇ ਪਾਸ ਚੁਆਈ ਕਰਕੇ ਖੜੋ, ਹਾਂਜੀ ਹਾਂਜੀ।
ਤਸੱਲੀ ਕਰਕੇ ਖੜੋ ਹਨਾ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ।
ਹਾਂ, ਪਸ਼ੂ ਜਿਹੜੇ ਵੀਰ ਜੀ ਹੁਣ ਟੋਟਲ ਚਾਰ ਵਿਕਾਊ ਕੀਤੇ ਆ, ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ ਵੇਚ ਚਾਹ ਕੇ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।